ਜਾਖੜ ਸਾਹਿਬ, ਜਿਨ੍ਹਾਂ ਅਕਾਲੀਆਂ ਦੇ ਨਾਲ ਤੁਸੀਂ ਸਮਝੌਤੇ ਲਈ ਤਰਲੋ ਮੱਛੀ ਹੋ ਰਹੇ ਹੋ, ਇਹ ਯਾਦ ਆ ਤੁਹਾਨੂੰ ਵੀ ਬੇਅਦਬੀ ਉਹਨਾਂ ਦੇ ਰਾਜ 'ਚ ਹੋਈ ਸੀਗੀ? ਉਹਦੇ ਉੱਤੇ ਕਦੀ ਕਿਸੇ ਏਜੰਸੀ ਤੋਂ ਜਾਂਚ ਦੀ ਮੰਗ ਕੀਤੀ ਆ ਵੀ ਹੁਣੀ ਉਹਦੇ ਰਿਜ਼ਲਟ ਆ ਜਾਣ? 328 ਸਰੂਪ ਗੁਰੂ ਮਹਾਰਾਜ ਦੇ ਸਰੂਪ ਜਿਹੜੇ 328 ਸਰੂਪ ਨੇ, ਜਿਨ੍ਹਾਂ ਲੋਕਾਂ ਨੂੰ ਤੁਸੀਂ ਭਾਈਵਾਲ ਬਣਾਉਣ ਜਾ ਰਹੇ ਹੋ, ਉਹਨਾਂ ਦੀ ਰਹਿਨਮਾਈ ਦੇ ਵਿੱਚ ਗਾਇਬ ਹੋਏ ਨੇ, ਉਹਨਾਂ ਨੂੰ ਲੱਭਣ ਦੀ ਤੁਸੀਂ ਕਦੀ ਜਾਂਚ ਮੰਗੀ? ਉਹ 2.25 ਸਾਲ ਤੋਂ ਉੱਥੇ ਇੱਕ ਧਰਨਾ ਲੱਗਾ, ਉਹਦੇ ਉੱਤੇ ਤੁਸੀਂ ਕਦੀ ਜਾਂਚ ਦੀ ਮੰਗ ਕੀਤੀ ਆ ਵੀ ਯਾਰ ਇਹ 328 ਗੁਰੂ ਮਹਾਰਾਜ ਦੇ ਸਰੂਪ ਲੱਭਣੇ ਵੀ ਚਾਹੀਦੇ ਨੇ? ਰਾਮ ਰਹੀਮ ਨੂੰ ਮਾਫੀ ਉਹਨਾਂ ਦਿੱਤੀ ਸੀ ਜਿਨ੍ਹਾਂ ਨਾਲ ਤਰਲੋ ਮੱਛੀ ਹੋ ਰਹੇ ਹੋ, ਜਿੰਨੇ ਕਈਆਂ ਧੀਆਂ ਭੈਣਾਂ ਦੀ ਪੱਤ ਰੋਲੀ ਸੀਗੀ। ਉਹਦੇ ਉੱਤੇ ਤੁਸੀਂ ਕਦੀ ਜਾਂਚ ਮੰਗੀ ਕਿ ਉਸ ਮਾਫੀ ਦਾ ਕੀ ਕਾਰਨ ਸੀਗਾ? ਕਿ ਇਹ ਧਿਆਨ ਰਹੇ, ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਜੇ ਇਹਨਾਂ ਤੋਂ ਤੁਸੀਂ ਕੋਈ ਆਸ ਰੱਖਦੇ ਹੋ ਵੀ ਇਹ ਲੋਕ ਤੁਹਾਡੀ ਪਾਰਟੀ ਨੂੰ ਅੱਗੇ ਲੈ ਕੇ ਜਾਣਗੇ ਪੰਜਾਬ ਦੇ ਵਿੱਚ, ਤੇ ਇਹਨਾਂ ਦੇ ਬਾਰੇ ਕੋਈ ਸ਼ਾਇਰ ਲਿਖਦਾ, "ध्यान रहे, ये लोग तुम्हारी सफ में डर कर आए हैं, तुमको जिंदा क्या रखेंगे जो खुद मर कर आए हैं।" ਜਿਨ੍ਹਾਂ ਲੋਕਾਂ ਨੇ ਸਜ਼ਾਵਾਂ ਪੂਰੀਆਂ ਕਰ ਲੀਆਂ, ਜਿਹੜੇ ਬਜ਼ੁਰਗ ਹੋ ਗਏ, ਜਿਨ੍ਹਾਂ ਨੂੰ ਬੰਦੀ ਸਿੰਘ ਕਹਿੰਦੇ ਆ, ਕਦੀ ਉਹਨਾਂ ਲਈ ਤੁਸੀਂ ਹਾਅ ਦਾ ਨਾਰਾ ਮਾਰਿਆ ਵੀ ਯਾਰ ਉਹਨਾਂ ਤੇ ਆਪਣੀ ਉਮਰ ਹੀ ਭੋਗ ਲਈ, ਹੁਣ ਉਹ ਬਾਹਰ ਆ ਜਾਣੇ ਚਾਹੀਦੇ ਨੇ? ਕਿਸੇ ਦੇ ਉੱਤੇ ਉਂਗਲ ਚੁੱਕਣ ਤੋਂ ਪਹਿਲਾਂ ਕਿ आईना जब भी उठाया करो, पहले खुद को देखो, फिर दूसरों को दिखाया करो। ਮੋਦੀ ਸਾਹਿਬ, ਪੰਜਾਬ ਦੇ ਵਿੱਚ ਅਸਲ ਦੇ ਵਿੱਚ ਕਰੋ, ਤੁਸੀਂ ਕਰਨਾ ਕੀ ਚਾਹੁੰਦੇ ਹੋ? ਤੁਸੀਂ ਆਪਣੇ ਆਪ ਨੂੰ ਦੱਸਣਾ ਕੀ ਚਾਹੁੰਦੇ ਹੋ ਤੇ ਅਸਲੀਅਤ ਕੀ ਹੈ? ਕੋਈ ਵੀ ਸਿੱਖਾਂ ਦਾ ਤਿਉਹਾਰ ਹੁੰਦਾ ਨਾ, ਸਾਡੇ ਕਈ ਬੰਦੇ ਤੁਹਾਡੇ ਨਾਲ ਰਲੇ ਨੇ, ਸਿੱਖਾਂ ਦੇ ਧਾਰਮਿਕ ਸਮਾਗਮ ਦੇ ਉੱਤੇ ਨਾਭੀ ਰੰਗ ਦੀ ਪੱਗ ਬੰਨ੍ਹ ਲੈਂਦੇ ਹੋ, ਨਾਭੀ ਰੰਗ ਦੀ ਜੈਕਟ ਪਾ ਲੈਂਦੇ ਹੋ, ਮੈਚਿੰਗ ਜੈਕਟ ਪਾ ਕੇ ਤੇ ਬਣ ਜਾਂਦੇ ਹੋ ਸਿੱਖਾਂ ਦੇ ਟੌਮ ਕਰੂਜ਼। ਪਰ ਅੰਦਰੋਂ ਹਾਲਤ ਪਤਾ ਕੀ ਹੈ ਤੁਹਾਡੀ? ਅੰਦਰੋਂ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ महफिल में गले मिलके, महफिल में गले मिलके वो धीरे से कह गए, ये दुनिया की रस्म है, इसे मोहब्बत ना समझ लेना। ਜੱਫੀ ਪਾ ਲੈਂਦੇ ਹੋ ਸਾਨੂੰ ਪੰਜਾਬੀਆਂ ਨੂੰ ਤੇ ਮਗਰ ਹੱਥ ਦੇ ਵਿੱਚ ਛੁਰਾ ਰੱਖਿਆ ਇਸ ਤਰੀਕੇ ਮਾਰੀ ਜਾਂਦੇ ਹੋ। ਕੋਈ ਇੱਕ ਪਾਲਿਸੀ ਜਾਂ ਪੰਜਾਬ ਦਾ ਭਲਾ ਕਿਸ ਤਰ੍ਹਾਂ ਹੋਣਾ, ਪੰਜਾਬ ਦੇ ਬੱਚੇ ਇੱਥੇ ਕਿਸ ਤਰ੍ਹਾਂ ਰੁਕਣੇ ਨੇ, ਪੰਜਾਬ ਦਾ ਪੜ੍ਹਾਈ ਦਾ ਪੱਧਰ ਕਿਸ ਤਰ੍ਹਾਂ ਚੁੱਕਿਆ ਜਾਣਾ, ਪੰਜਾਬ 'ਚ ਲਾਅ ਐਂਡ ਆਰਡਰ ਕਿਵੇਂ ਠੀਕ ਹੋਣਾ, ਪੰਜਾਬ ਦੇ ਲੋਕਾਂ ਨੂੰ ਕੰਮ ਕਿਵੇਂ ਮਿਲਣਾ, ਪੰਜਾਬ 'ਚ ਇੰਡਸਟਰੀ ਕਿਵੇਂ ਆਉਣੀ ਹੈ, ਪੰਜਾਬ ਦਾ ਬਾਰਡਰ ਕਿਵੇਂ ਖੁੱਲਣਾ ਵਾ, ਇਹਦੇ ਬਾਰੇ ਕੋਈ ਤੇ ਪਾਲਿਸੀ ਲੈ ਕੇ ਆਓ। ਅਸੀਂ ਲੋਕ ਤੁਹਾਡੀ ਸਰਕਾਰ ਬਣਾਵਾਂਗੇ। ਮੈਂ ਸਭ ਤੋਂ ਪਹਿਲਾਂ ਤੁਹਾਡੇ ਲਈ ਨਾਰਾ ਮਾਰੂੰਗਾ ਕਿ ਯਾਰ ਇਹਨਾਂ ਨੂੰ ਲੈ ਕੇ ਆਓ, ਇਹ ਪੰਜਾਬ ਦਾ ਭਲਾ ਕਰਨਗੇ। ਤੁਸੀਂ ਉਹਨਾਂ ਲੋਕਾਂ ਦਾ ਪ੍ਰਚਾਰ ਕਰ ਰਹੇ ਹੋ ਜਿਹੜੇ ਉਹਨਾਂ ਲੋਕਾਂ ਨੂੰ ਮਹਾਨ ਦੱਸ ਰਹੇ ਹੋ ਜਿਹੜੇ ਪੰਜਾਬ ਦੇ ਨਾਲ ਸਾਜ਼ਿਸ਼ ਕਰ ਰਹੇ ਆ ਔਰ ਪੰਜਾਬ ਨੂੰ ਤਬਾਹ ਕਰ ਰਹੇ ਆ, ਕਿਸੇ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ, ਔਰ ਉਹਨਾਂ ਲੋਕਾਂ ਦੇ ਤੁਸੀਂ ਪ੍ਰਚਾਰ 'ਚ ਲੱਗੇ ਹੋ, ਉਹਨਾਂ ਲੋਕਾਂ ਨੂੰ ਤੁਸੀਂ ਰੱਬ ਬਣਾ ਕੇ ਲੱਗੇ ਹੋ। ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਨ੍ਹਾਂ ਇਹਨਾਂ ਲੋਕਾਂ ਨੂੰ ਮਹਾਨ ਦੱਸਣ ਤੋਂ ਪਹਿਲਾਂ ਜਿਹੜੇ ਸਾਡੇ ਗੁਨਾਹਗਾਰ ਨੇ ਕਿ जो पंजाब की तबाही चाहते हैं, जो पंजाब की तबाही चाहते हैं, हम उन्हीं से खैर ख्वाही चाहते हैं। जो मुजरिम हैं हमारे, वो हम ही से सबूते बेगुनाही चाहते हैं। ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਤਬਾਹ ਕੀਤਾ, ਜਿਹੜੇ ਲੋਕਾਂ ਦਾ ਪੰਜਾਬ ਦੇ ਅੱਜ ਦਾ ਨਹੀਂ, 10-15 ਸਾਲਾਂ ਤੋਂ ਸਾਜ਼ਿਸ਼ਾਂ ਜਿਹੜੀਆਂ ਪੰਜਾਬ ਨੂੰ ਤਬਾਹ ਕਰਨ ਦੀਆਂ ਹੋ ਰਹੀਆਂ ਔਰ ਉਹਦੇ ਵਿੱਚ ਉਹ ਕਾਮਯਾਬ ਹੋ ਗਏ ਨੇ। ਪੰਜਾਬ ਦੇ ਹਾਲਤ ਪਤਾ ਕੀ ਹੈ?
ਤੁਸੀਂ ਇੱਕ ਫਿਲਮ ਵੇਖੀ ਹੋਊਗੀ, ਮੈਂ ਤਾਂ ਕਈ ਵਾਰੀ ਵੇਖੀ ਹੋ, ਅਗਨੀਪਥ ਫਿਲਮ ਆਈ ਸੀ ਅਮਿਤਾਭ ਬੱਚਨ ਤੇ ਡੈਨੀ ਦੀ। ਉਹਦੇ ਵਿੱਚ ਇੱਕ ਮਾਂਡਵਾ ਪਿੰਡ ਹੁੰਦਾ, ਸਾਰਾ ਪਿੰਡ ਹੀ ਨਸ਼ੇ ਦੇ ਉੱਤੇ ਲਾ ਦਿੱਤਾ ਜਾਂਦਾ ਉਹ ਡੈਨੀ ਦੇ ਵੱਲੋਂ। ਡੈਨੀ ਉਹਦੇ ਵਿੱਚ ਹੁੰਦਾ ਵਿਲਨ, ਕਿ ਡੈਨੀ ਵੱਲੋਂ ਸਾਰਾ ਪਿੰਡ ਹੀ ਜਿਹੜਾ ਉਹ ਨਸ਼ੇ ਦੇ ਉੱਤੇ ਲਾ ਦਿੱਤਾ ਜਾਂਦਾ, ਉਹਦੇ ਉੱਤੇ ਫਿਰ ਕਬਜ਼ਾ ਕਰ ਲਿਆ ਜਾਂਦਾ, ਪੁੱਠੇ ਸਿੱਧੇ ਕੰਮ ਉੱਥੋਂ ਦੇ ਲੋਕਾਂ ਕੋਲੋਂ ਕਰਾ ਕੇ। ਉਹ ਮੋਦੀ ਸਾਹਿਬ ਨੇ ਉਹ ਰੋਲ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਤੇ ਮੋਦੀ ਸਾਹਿਬ ਇਹ ਪਲੇ ਕਰ ਰਹੇ ਹੋ, ਪੰਜਾਬ ਨੂੰ ਮਾਂਡਵਾ ਬਣਾ ਦਿੱਤਾ ਤੁਸੀਂ ਅਗਨੀਪਥ ਫਿਲਮ ਵਾਲਾ। ਲਿਸਟ ਬੜੀ ਲੰਬੀ ਹੈ, ਦਮ ਰੱਖੋ ਥੋੜਾ ਸੁਣਨ ਦਾ, ਜਿੰਨਾ ਮੁੱਦਿਆਂ ਦੇ ਉੱਤੇ ਤੁਹਾਨੂੰ ਗੌਰ ਕਰਨਾ ਚਾਹੀਦਾ। ਹਿੰਮਤ ਹੈ ਤੇ ਇਹਨਾਂ ਮੁੱਦਿਆਂ ਦੇ ਉੱਤੇ ਮੰਗ ਕਰੋ। ਆ ਤੁਹਾਨੂੰ ਮੈਂ ਦੱਸਣ ਲੱਗਾ, ਮੁੱਦਿਆਂ ਦੀ ਲਿਸਟ ਬੜੀ ਲੰਬੀ ਆ। 10ਵਾਂ ਨੰਬਰ ਤੁਹਾਨੂੰ ਦੱਸਾਂ, ਸ਼ੁਭ ਕਰਮਨ ਦੇ ਸਿਰ ਦੇ ਵਿੱਚ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਹਰਿਆਣਾ ਤੇ ਪੰਜਾਬ ਦੇ ਬਾਰਡਰ ਦੇ ਉੱਤੇ। ਕਦੀ ਹਰਿਆਣਾ ਮੁੱਖ ਮੰਤਰੀ ਦੇ ਖਿਲਾਫ ਕਿਸੇ ਨੂੰ ਮਿਲੇ ਹੋ? ਉਹਦੇ ਖਿਲਾਫ ਕਿਸੇ ਗਵਰਨਰ ਨੂੰ ਜਾਂ ਕਿਸੇ ਮਤਲਬ ਪ੍ਰੈਜ਼ੀਡੈਂਟ ਨੂੰ, ਦੇਸ਼ ਦੇ ਰਾਸ਼ਟਰਪਤੀ ਨੂੰ ਤੁਸੀਂ ਮੰਗ ਪੱਤਰ ਕਿਉਂ ਨਹੀਂ ਦਿੱਤਾ? ਪੰਜਾਬ ਦਾ ਉਹ ਮੁੰਡਾ ਸੀਗਾ, ਕੀ ਰਾਈਟ ਹੈ ਯਾਰ ਇਹ? ਮਤਲਬ ਕੋਈ ਕਿਮ ਯੋਂਗ ਹੈ? ਮਤਲਬ ਇਹ ਕੋਈ ਹਾਲਾਤ ਇਹੋ ਜਿਹੇ ਨੇ, ਕੋਈ ਸਦਾਮ ਹੁਸੈਨ ਹੈ ਕਿ ਜਿਹਨੂੰ ਮਰਜ਼ੀ ਗੋਲੀ ਮਾਰ ਦਿਓ, ਕੋਈ ਪੁੱਛਣ ਵਾਲਾ ਨਹੀਂ ਉਹਦੇ ਉੱਤੇ। ਸਾਰਿਆਂ ਨੇ ਰਲ ਕੇ ਉਹਨੂੰ ਮਰਵਾ ਦਿੱਤਾ ਔਰ ਮਤਲਬ ਉਹਦੇ ਉੱਤੇ ਤੁਸੀਂ ਕਦੀ ਕੋਈ ਜਾਂਚ ਨਹੀਂ ਮੰਗੀ। ਅੱਗੇ ਆਓ, ਨੰਬਰ 11। ਅੱਜ ਤੁਸੀਂ ਸ਼ਰਾਬ ਨੂੰ ਲੈ ਕੇ ਬੋਲ ਰਹੇ ਹੋ, ਕਿਹੜੇ ਮੂੰਹ ਦੇ ਨਾਲ ਬੋਲ ਰਹੇ ਹੋ? ਤੁਹਾਡੇ ਰਾਜ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ ਤੇ ਤੁਸੀਂ ਪਾਰਟੀ ਦੇ ਪ੍ਰਧਾਨ ਸੀਗੇ। ਆ ਸਾਡੇ ਲਾਗੇ ਜ਼ਿਲ੍ਹੇ ਦੇ ਵਿੱਚ ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ 150 ਬੰਦੇ ਜਿਹੜੇ ਉਹ ਸ਼ਰਾਬ ਪੀ ਕੇ ਮਰ ਗਿਆ ਸੀਗਾ। ਕਈ ਤੁਹਾਡੇ ਐਮਐਲਏ ਉਹਦੇ ਵਿੱਚ ਇਨਵੋਲਵ ਨਿਕਲੇ। ਤੁਹਾਨੂੰ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਪਤਾ ਲੱਗ ਗਿਆ ਸੀਗਾ ਕਿ ਆ ਰਾਜਪੁਰੇ ਤੋਂ ਕਿਹੜੇ ਐਮਐਲਏ ਦੀ ਫੈਕਟਰੀ ਚੱਲ ਰਹੀ ਹੈ। ਉਹਦੀ ਜਾਂਚ ਦੀ ਤੁਸੀਂ ਕਿਸੇ ਏਜੰਸੀ ਤੋਂ ਮੰਗ ਕੀਤੀ? ਆ ਬਟਾਲਾ ਬਲਾਸਟ ਦੇ ਵਿੱਚ 26 ਬੰਦੇ ਮਰੇ ਸੀਗੇ, ਤੁਸੀਂ ਪ੍ਰਧਾਨ ਸੀਗੇ ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ। ਉਹਦੀ ਤੁਸੀਂ ਕਿਸੇ ਏਜੰਸੀ ਤੋਂ ਮੰਗ ਕੀਤੀ ਵੀ ਉਹ ਫੈਕਟਰੀ ਦੇ ਵਿੱਚ ਬੰਦੇ ਮਰੇ ਸੀ, ਉਹਦਾ ਰਿਜ਼ਲਟ ਕੀ ਨਿਕਲਿਆ, ਕੀ ਲੋਕਾਂ ਨੂੰ ਇਨਸਾਫ ਮਿਲਿਆ? ਤੁਹਾਡੇ ਰਾਜ ਦੇ ਵਿੱਚ ਨਜਾਇਜ਼ ਫੈਕਟਰੀ ਉੱਥੇ ਚੱਲ ਰਹੀ ਸੀ ਜਿੱਥੋਂ ਤੁਸੀਂ ਐਮਪੀ ਦੇ ਉਮੀਦਵਾਰ ਸੀਗੇ, ਤੁਸੀਂ ਉੱਥੋਂ ਇਲੈਕਸ਼ਨ ਲੜੀ ਸੀ ਤੇ ਸੰਨੀ ਦਿਓਲ ਤੋਂ ਹਾਰ ਗਏ ਸੀਗੇ। ਤੁਹਾਡੇ ਹੀ ਲੋਕ ਜਿਹੜੇ ਜਿਨ੍ਹਾਂ ਦੀ ਆੜ ਦੇ ਵਿੱਚ, ਜਿਨ੍ਹਾਂ ਦੀ ਛੱਤਰ ਛਾਇਆ ਦੇ ਵਿੱਚ ਇਹੋ ਜਿਹੇ ਗਲਤ ਕੰਮ ਹੋ ਰਹੇ ਸੀ, ਕਦੀ ਉਹਦੇ ਉੱਤੇ ਤੁਸੀਂ ਜਾਂਚ ਦੀ ਮੰਗ ਕੀਤੀ ਹੈ? 100 ਬੰਦਾ ਦੁਸਹਿਰੇ ਦੇ ਵਿੱਚ ਮਰ ਗਿਆ ਸੀਗਾ ਤੁਹਾਡੀ ਪ੍ਰਧਾਨਗੀ ਦੇ ਹੇਠ ਤੇ ਕੈਪਟਨ ਅਮਰਿੰਦਰ ਸਿੰਘ ਦੀ ਮੁੱਖ ਮੰਤਰੀ ਦੇ ਵੇਲੇ, ਉਹਦੀ ਜਾਂਚ ਦਾ ਅੱਜ ਤੱਕ ਕੀ ਬਣਿਆ? ਤੁਸੀਂ ਹੁਣ ਬੀਜੇਪੀ ਦੇ ਵਿੱਚ ਚਲੇ ਗਏ, ਉਹਦੀ ਕਦੀ ਸੀਬੀਆਈ ਤੋਂ ਜਾਂਚ ਮੰਗੀ ਹੈ? ਉਹਦੀ ਕਦੀ ਈਡੀ ਤੋਂ ਜਾਂ ਐਨਐਸਏ ਤੋਂ ਜਾਂਚ ਮੰਗੀ ਹੈ ਕਿ ਇਹਨਾਂ ਲੋਕਾਂ ਦੇ ਵਿੱਚ ਕਸੂਰਵਾਰ ਕੌਣ ਸੀਗੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ ਕਿ ਨਹੀਂ ਮਿਲਣੀ ਚਾਹੀਦੀ? ਕਿਵੇਂ ਤੇ ਕਿਉਂ ਮੰਗਦੇ? ਇਹਨਾਂ ਮਸਲਿਆਂ ਦੇ ਵਿੱਚ ਤੁਸੀਂ ਤੇ ਤੁਹਾਡੇ ਜਿਹੜੇ ਚਹੇਤੇ ਇਨਵੋਲਵ ਸੀਗੇ, ਜਿਨ੍ਹਾਂ ਦੇ ਡਰ ਕਰਕੇ ਕੈਪਟਨ ਅਮਰਿੰਦਰ ਸਿੰਘ ਤੇ ਤੁਹਾਡੇ ਵਰਗੇ ਲੋਕਾਂ ਨੂੰ ਪਾਰਟੀਆਂ ਬਦਲਣੀਆਂ ਪੈ ਗਈਆਂ, ਉਹ ਫਿਰ ਤੁਸੀਂ ਉਹਦੇ ਉੱਤੇ ਜਾਂਚ ਕਿਸ ਤਰ੍ਹਾਂ ਮੰਗ ਸਕਦੇ ਸੀਗੇ? ਬੀਜੇਪੀ ਵਾਲਿਓ, ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਵੀ ਸੁਣ ਲਓ, ਜਿਨ੍ਹਾਂ ਲੋਕਾਂ ਨੂੰ ਤੁਸੀਂ ਆਪਣੇ ਨਾਲ ਸ਼ਾਮਲ ਕਰਕੇ ਜਿਹੜੇ ਡਰ ਅਤੇ ਸੱਤਾ ਸੁੱਖ ਦੇ ਲਾਲਚ ਦੇ ਵਿੱਚ ਤੁਹਾਡੇ ਨਾਲ ਗਏ, ਉਹ ਉਹਨਾਂ ਨੂੰ ਸਮਝਦੇ ਹੋ ਵੀ ਉਹ ਤੁਹਾਡੀ ਪਾਰਟੀ ਨੂੰ ਤਗੜੀ ਕਰਨਗੇ, ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਵਰਗੇ। ਮੈਂ ਇਹਨਾਂ ਦੇ ਬਾਰੇ ਇੱਕ ਗੱਲ ਕਵਾਂ ਕਿ ਧਿਆਨ ਰਹੇ, ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਜੇ ਇਹਨਾਂ ਤੋਂ ਤੁਸੀਂ ਕੋਈ ਆਸ ਰੱਖਦੇ ਹੋ ਵੀ ਇਹ ਲੋਕ ਤੁਹਾਡੀ ਪਾਰਟੀ ਨੂੰ ਅੱਗੇ ਲੈ ਕੇ ਜਾਣਗੇ ਪੰਜਾਬ ਦੇ ਵਿੱਚ, ਤੇ ਇਹਨਾਂ ਦੇ ਬਾਰੇ ਕੋਈ ਸ਼ਾਇਰ ਲਿਖਦਾ, ਧਿਆਨ ਰਹੇ ये लोग तुम्हारी सफ में डर कर आए हैं, तुमको जिंदा क्या रखेंगे जो खुद मर कर आए हैं। ਅੱਗੇ ਆਓ ਜਾਖੜ ਸਾਹਿਬ, ਜਿਨ੍ਹਾਂ ਅਕਾਲੀਆਂ ਦੇ ਨਾਲ ਤੁਸੀਂ ਸਮਝੌਤੇ ਲਈ ਤਰਲੋ ਮੱਛੀ ਹੋ ਰਹੇ ਹੋ, ਇਹ ਯਾਦ ਆ ਤੁਹਾਨੂੰ ਵੀ ਬੇਅਦਬੀ ਉਹਨਾਂ ਦੇ ਰਾਜ 'ਚ ਹੋਈ ਸੀਗੀ? ਉਹਦੇ ਉੱਤੇ ਕਦੀ ਕਿਸੇ ਏਜੰਸੀ ਤੋਂ ਜਾਂਚ ਦੀ ਮੰਗ ਕੀਤੀ ਆ ਵੀ ਹੁਣੀ ਉਹਦੇ ਰਿਜ਼ਲਟ ਆ ਜਾਣ? ਸਾਰੀਆਂ ਸਰਕਾਰਾਂ ਜਿਹੜੇ ਉਹ ਲਾਰੇ ਲਾਉਂਦੀਆਂ ਰਹੀਆਂ। ਕੈਪਟਨ ਅਮਰਿੰਦਰ ਸਿੰਘ ਵੀ ਉਹਦੇ ਉੱਤੇ ਲਾਰਾ ਲਾ ਕੇ ਆਏ, ਮੈਂ ਇਨਸਾਫ ਦਊਂਗਾ। ਝਾੜੂ ਵਾਲੇ ਵੀ ਉਹਦੇ ਉੱਤੇ ਲਾਰਾ ਲਾ ਕੇ ਆਏ ਵੀ ਮੈਂ ਇਨਸਾਫ ਦਊਂਗਾ। ਉਹਦੀ ਏਜੰਸੀ ਕਿਸੇ ਕਿਸੇ ਵੱਡੀ ਏਜੰਸੀ ਤੋਂ ਜਾਂਚ ਕਰਾ ਲਓ ਵੀ ਹੋਇਆ ਕੀ ਸੀ ਪੰਜਾਬ ਦੇ ਵਿੱਚ, ਪੰਜਾਬ ਦੇ ਹਾਲਾਤ ਇੰਨੇ ਕੁ ਖਰਾਬ ਹੋਏ। ਰਾਮ ਰਹੀਮ ਨੂੰ ਮਾਫੀ ਉਹਨਾਂ ਦਿੱਤੀ ਸੀ ਜਿਨ੍ਹਾਂ ਨਾਲ ਤਰਲੋ ਮੱਛੀ ਹੋ ਰਹੇ ਹੋ, ਜਿੰਨੇ ਕਈਆਂ ਧੀਆਂ ਭੈਣਾਂ ਦੀ ਪੱਤ ਰੋਲੀ ਸੀਗੀ। ਉਹਦੇ ਉੱਤੇ ਤੁਸੀਂ ਕਦੀ ਜਾਂਚ ਮੰਗੀ ਕਿ ਉਸ ਮਾਫੀ ਦਾ ਕੀ ਕਾਰਨ ਸੀਗਾ, ਕੀ ਉਹਦੇ ਪਿੱਛੇ ਸਾਜ਼ਿਸ਼ ਸੀਗੀ? ਰਾਮ ਰਹੀਮ ਨੂੰ ਸਜ਼ਾ ਹੋਣ ਤੋਂ ਬਾਅਦ ਕਈ ਵਾਰੀ ਪਰੋਲ ਮਿਲੀ, ਸਾਰੀ ਸਜ਼ਾ ਉਹਦੀ ਬਾਹਰ ਕਢਾ ਦਿੱਤੀ ਗਈ। ਕਦੇ ਉਹਦੇ ਉੱਤੇ ਤੁਸੀਂ ਕਿਸੇ ਏਜੰਸੀ ਤੋਂ ਮੰਗ ਕੀਤੀ ਹੈ ਵੀ ਇਹਦੇ ਪਿੱਛੇ ਕੌਣ ਹੈ ਜਿਹਨੇ ਪੰਜਾਬ ਦਾ ਸਾਰਾ ਮਾਹੌਲ ਖਰਾਬ ਕੀਤਾ ਸੀਗਾ, ਜਿਨ੍ਹਾਂ ਕਰਕੇ ਪੰਜਾਬ ਦਾ ਮਾਹੌਲ ਸਾਰਾ ਖਰਾਬ ਹੋਇਆ, ਉਹਨੂੰ ਬਾਰ-ਬਾਰ ਮਾਫੀ ਕੌਣ ਦਵਾ ਰਿਹਾ? ਇਹਦੇ ਉੱਤੇ ਕਦੀ ਕਿਸੇ ਦੀ ਜਾਂਚ ਦੀ ਮੰਗ ਕੀਤੀ ਹੈ ਤੁਸੀਂ? 328 ਸਰੂਪ ਗੁਰੂ ਮਹਾਰਾਜ ਦੇ ਸਰੂਪ ਜਿਹੜੇ 328 ਸਰੂਪ ਨੇ, ਜਿਨ੍ਹਾਂ ਲੋਕਾਂ ਨੂੰ ਤੁਸੀਂ ਭਾਈਵਾਲ ਬਣਾਉਣ ਜਾ ਰਹੇ ਹੋ, ਉਹਨਾਂ ਦੀ ਰਹਿਨਮਾਈ ਦੇ ਵਿੱਚ ਗਾਇਬ ਹੋਏ ਨੇ, ਉਹਨਾਂ ਨੂੰ ਲੱਭਣ ਦੀ ਤੁਸੀਂ ਕਦੀ ਜਾਂਚ ਮੰਗੀ? ਉਹ 2.25 ਸਾਲ ਤੋਂ ਉੱਥੇ ਇੱਕ ਧਰਨਾ ਲੱਗਾ, ਉਹਦੇ ਉੱਤੇ ਤੁਸੀਂ ਕਦੀ ਜਾਂਚ ਦੀ ਮੰਗ ਕੀਤੀ ਹੈ ਵੀ ਯਾਰ ਇਹ 328 ਗੁਰੂ ਮਹਾਰਾਜ ਦੇ ਸਰੂਪ ਲੱਭਣੇ ਵੀ ਚਾਹੀਦੇ ਨੇ? ਅੱਗੇ ਆਓ, ਦੇਸ਼ ਦਾ ਇੱਕ ਕਾਨੂੰਨ ਹੈ, ਦੇਸ਼ ਦਾ ਇੱਕ ਸੰਵਿਧਾਨ ਹੈ। ਜੇ ਕਿਸੇ ਨੇ ਕੋਈ ਗੁਨਾਹ ਕੀਤਾ, ਉਹ ਸਜ਼ਾ ਭੁਗਤ ਕੇ ਬਾਹਰ ਆ ਸਕਦਾ ਜਿੰਨੀ ਉਹਦੇ ਜੁਰਮ ਦੀ ਸਜ਼ਾ ਹੈ। ਮੈਂ ਅੱਤਵਾਦ ਦੇ ਟੋਟਲੀ ਖਿਲਾਫ ਹਾਂ, ਪਰ ਜਿਨ੍ਹਾਂ ਲੋਕਾਂ ਨੇ ਸਜ਼ਾਵਾਂ ਪੂਰੀਆਂ ਕਰ ਲੀਆਂ, ਜਿਹੜੇ ਬਜ਼ੁਰਗ ਹੋ ਗਏ, ਜਿਨ੍ਹਾਂ ਨੂੰ ਬੰਦੀ ਸਿੰਘ ਕਹਿੰਦੇ ਆ, ਕਦੀ ਉਹਨਾਂ ਲਈ ਤੁਸੀਂ ਹਾਅ ਦਾ ਨਾਰਾ ਮਾਰਿਆ ਵੀ ਯਾਰ ਉਹਨਾਂ ਤੇ ਆਪਣੀ ਉਮਰ ਹੀ ਭੋਗ ਲਈ, ਹੁਣ ਉਹ ਬਾਹਰ ਆ ਜਾਣੇ ਚਾਹੀਦੇ ਨੇ? ਉਹਨਾਂ ਦੇ ਬਾਰੇ ਤੁਸੀਂ ਕਦੀ ਕੋਈ ਆਵਾਜ਼ ਉਠਾਈ ਹੈ? ਸੋ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਕਿਸੇ ਦੇ ਉੱਤੇ ਉਂਗਲ ਚੁੱਕਣ ਤੋਂ ਪਹਿਲਾਂ ਕਿ ਆਇਨਾ ਜਬ ਵੀ ਉਠਾਇਆ ਕਰੋ, ਪਹਿਲੇ ਖੁਦ ਕੋ ਦੇਖੋ, ਫਿਰ ਦੂਸਰੋਂ ਕੋ ਦਿਖਾਇਆ ਕਰੋ। ਪਹਿਲਾਂ ਆਪਣੇ ਅੰਦਰ ਤੇ ਝਾਤੀ ਮਾਰ ਲਓ। ਜਾਖੜ ਸਾਹਿਬ, ਤੁਸੀਂ ਬਹੁਤ ਵੱਡੇ ਤੇ ਬਹੁਤ ਸੀਨੀਅਰ ਹੋ, ਬਹੁਤ ਬੋਲਣ ਦਾ ਤੁਹਾਨੂੰ ਸ਼ੌਂਕ ਆ, ਫਿਰ ਦਮ ਰੱਖੋ ਸਾਰਿਆਂ ਪ੍ਰਤੀ ਸੱਚ ਬੋਲਣ ਦਾ। ਜੇ ਕੋਈ ਗਲਤ ਆ ਤੇ ਉਹਨੂੰ ਗਲਤ ਕਹੋ, ਜੇ ਕੋਈ ਠੀਕ ਆ ਤੇ ਉਹਨੂੰ ਠੀਕ ਕਹੋ, ਭਾਵੇਂ ਤੁਹਾਡੀ ਪਾਰਟੀ ਦਾ ਹੋਵੇ ਤੇ ਭਾਵੇਂ ਪਾਰਟੀ ਤੋਂ ਬਾਹਰ ਹੋਵੇ। ਮੈਂ ਤੁਹਾਨੂੰ ਤਾਂ ਤੁਹਾਡੀ ਪਾਰਟੀ ਰਾਹੀਂ ਤੁਹਾਡੀ ਪਾਰਟੀ ਨੂੰ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਕੋਈ, ਜੋ ਚੰਡੀਗੜ੍ਹ ਕਾਰਪੋਰੇਸ਼ਨ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਨੇ ਮਾਹੌਲ ਬਣਾਇਆ, ਕੀ ਤੁਹਾਨੂੰ ਨਹੀਂ ਲੱਗਾ ਕਿ ਚੰਡੀਗੜ੍ਹ ਦੇ ਵਿੱਚ ਪਾਕਿਸਤਾਨ ਵਾਲਾ ਮਾਹੌਲ ਬਣ ਗਿਆ ਸੀਗਾ? ਜਿਵੇਂ ਇਮਰਾਨ ਖਾਨ ਨੂੰ ਜਿੱਤੇ ਨੂੰ ਫੌਜ ਦੇ ਡਰ ਦੇ ਵਿੱਚ, ਫੌਜ ਦੀ ਆੜ ਦੇ ਵਿੱਚ ਜ਼ਬਰਦਸਤੀ ਹਰਾ ਦਿੱਤਾ ਗਿਆ ਸੀਗਾ, ਇਹ ਮਾਹੌਲ ਚੰਡੀਗੜ੍ਹ ਦੇ ਵਿੱਚ ਬਣਿਆ। ਇਹਦੇ ਬਾਰੇ ਤੁਸੀਂ ਕਦੀ ਕਿਸੇ ਗਵਰਨਰ ਨੂੰ ਮੰਗ ਪੱਤਰ ਦਿੱਤਾ, ਕਿਸੇ ਰਾਸ਼ਟਰਪਤੀ ਨੂੰ ਮੰਗ ਪੱਤਰ ਦਿੱਤਾ? ਕਦੀ ਚੰਡੀਗੜ੍ਹ ਦੇ ਬਾਰੇ ਜੋ ਹਾਲਾਤ ਬਣੇ ਸੀਗੇ ਉਹਦੀ ਆਵਾਜ਼ ਤੁਸੀਂ ਕਿਤੇ ਉਠਾਈ? ਆ ਨਾਲ ਲੱਗਦੇ ਸੂਬੇ ਦੇ ਵਿੱਚ ਹਿਮਾਚਲ, ਦਿੱਲੀ ਵੀ ਨਾਲ ਲੱਗਦਾ ਨਾ, ਜਿੱਥੇ ਤੁਹਾਨੂੰ ਦਰਦ ਬੜਾ ਜਾਗਿਆ ਸ਼ਰਾਬ ਪਾਲਿਸੀ ਦਾ, ਨਾਲ ਲੱਗਦੇ ਸੂਬੇ ਦੇ ਵਿੱਚ ਰਾਜ ਸਭਾ ਸੀਟ ਦੇ ਉੱਤੇ ਤਿੰਨ ਕਾਂਗਰਸ ਦੇ ਐਮਐਲਏ ਕਿ ਤਿੰਨ ਕੇ ਪੰਜ, ਜਿਨ੍ਹਾਂ ਨੂੰ ਖਰੀਦ ਕੇ, ਜਿਨ੍ਹਾਂ ਨੂੰ ਡਰਾ ਕੇ ਤੁਸੀਂ ਆਪਣੇ ਹੱਕ 'ਚ ਵੋਟਾਂ ਪਵਾ ਕੇ ਤੁਹਾਡੀ ਪਾਰਟੀ ਨੇ ਆਪਣਾ ਮੈਂਬਰ ਚੁਣ ਲਿਆ, ਉਹਦੇ ਬਾਰੇ ਉਦੋਂ ਲੋਕਤੰਤਰ ਦੀ ਹੱਤਿਆ ਤੁਹਾਨੂੰ ਨਜ਼ਰ ਨਹੀਂ ਆਈ? ਉਹਦੇ ਬਾਰੇ ਤੁਸੀਂ ਕਦੀ ਆਵਾਜ਼ ਚੁੱਕੀ? ਉਹਦੇ ਬਾਰੇ ਤੁਸੀਂ ਕੋਈ ਬੋਲਣ ਦੀ ਕੋਸ਼ਿਸ਼ ਕੀਤੀ ਹੈ? ਸੋ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹੂੰਗਾ ਕਿ ਗਲਤ ਨੂੰ ਗਲਤ ਕਹਿਣ ਦੀ ਤੇ ਠੀਕ ਨੂੰ ਠੀਕ ਕਹਿਣ ਦਾ ਪੂਰਾ ਦਮ ਰੱਖੋ, ਅਗਲੇ ਪਾਸੇ ਕੋਈ ਵੀ ਹੋਵੇ। ਹੁਣ ਵੀ ਬੀਜੇਪੀ ਦੀ ਜੇ ਕੋਈ ਪਾਲਿਸੀ ਹੈਗੀ ਆ, ਜਿਵੇਂ ਤੁਸੀਂ ਪੰਜਾਬ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਕੋਈ ਇੱਕ ਪਾਲਿਸੀ ਜਾਂ ਪੰਜਾਬ ਦਾ ਭਲਾ ਕਿਸ ਤਰ੍ਹਾਂ ਹੋਣਾ, ਪੰਜਾਬ ਦੇ ਬੱਚੇ ਇੱਥੇ ਕਿਸ ਤਰ੍ਹਾਂ ਰੁਕਣੇ ਨੇ, ਪੰਜਾਬ ਦਾ ਪੜ੍ਹਾਈ ਦਾ ਪੱਧਰ ਕਿਸ ਤਰ੍ਹਾਂ ਚੁੱਕਿਆ ਜਾਣਾ, ਪੰਜਾਬ 'ਚ ਲਾਅ ਐਂਡ ਆਰਡਰ ਕਿਵੇਂ ਠੀਕ ਹੋਣਾ, ਪੰਜਾਬ ਦੇ ਲੋਕਾਂ ਨੂੰ ਕੰਮ ਕਿਵੇਂ ਮਿਲਣਾ, ਪੰਜਾਬ 'ਚ ਇੰਡਸਟਰੀ ਕਿਵੇਂ ਆਉਣੀ ਹੈ, ਪੰਜਾਬ ਦਾ ਬਾਰਡਰ ਕਿਵੇਂ ਖੁੱਲਣਾ ਵਾ, ਇਹਦੇ ਬਾਰੇ ਕੋਈ ਤੇ ਪਾਲਿਸੀ ਲੈ ਕੇ ਆਓ। ਅਸੀਂ ਲੋਕ ਤੁਹਾਡੀ ਸਰਕਾਰ ਬਣਾਵਾਂਗੇ। ਮੈਂ ਸਭ ਤੋਂ ਪਹਿਲਾਂ ਤੁਹਾਡੇ ਲਈ ਨਾਅਰਾ ਮਾਰੂੰਗਾ ਕਿ ਯਾਰ ਇਹਨਾਂ ਨੂੰ ਲੈ ਕੇ ਆਓ, ਇਹ ਪੰਜਾਬ ਦਾ ਭਲਾ ਕਰਨਗੇ। ਤੇ ਜੇ ਸਾਰੀਆਂ ਕੁਝ ਕਰਨਾ ਹੀ ਨਹੀਂ, ਸਿਰਫ ਆਪਾਂ ਉਹ ਗਨਮੈਨ ਹੀ ਲੈਣੇ, ਉਹ ਚਿਤਰੀ ਬਿਤਰੀ ਵਰਦੀ ਵਾਲੇ, ਉਸ ਤਰ੍ਹਾਂ ਹੀ ਟੌਰ ਬਣਾ ਕੇ ਰੱਖਣੀ ਆ, ਸਿਰਫ ਚਾਪਲੂਸੀ ਕਰਨੀ ਹੈ ਮੋਦੀ ਤੇ ਸ਼ਾਹ ਹੋਣਾਂ ਦੀ, ਤੇ ਫਿਰ ਮੈਂ ਤੁਹਾਨੂੰ ਇਹ ਕਹਿ ਕੇ ਸਮਾਪਤੀ ਕਰਨ ਲੱਗਾ ਵੀ ਫਿਰ ਇਹ ਸੂਬੇ ਦਾ ਰੱਬ ਹੀ ਰਾਖਾ, ਇਹਦੇ ਬਾਰੇ ਬਹੁਤੀ ਦੁਹਾਈ ਨਾ ਦਿਆ ਕਰੋ। ਤੁਹਾਡੇ ਲਈ ਇਹ ਦੋ ਲਾਈਨਾਂ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ ਕਿ ਪਿੱਪਲੀ ਦਿਆ ਪੱਤਿਆ ਓਏ, ਕਾਹਦੀ ਖੜ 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 ਲਾਈ ਹੋਈ ਆ, ਜਾਖੜ ਸਾਹਿਬ ਨੂੰ ਇੰਨਾ ਪੁੱਛਦੇ ਜ਼ਮੀਰ ਮਾਰਨ ਦੀ ਦਵਾਈ ਕਿਹੜੇ ਵੈਦ ਤੋਂ ਮੰਗਾਈ ਆ।